ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ 'ਚ Punjab ਸਨਅਤੀ ਤਰੱਕੀ ਦੀ ਰਾਹ ਤੇ ਲਗਾਤਾਰ ਅੱਗੇ ਵਧ ਰਿਹਾ ਹੈ। ਮੁੱਖ ਮੰਤਰੀ ਦੀ ਦੂਰਅੰਦੇਸ਼ੀ ਸੋਚ ਦੇ ਨਾਲ Punjab ਵਿੱਚ ਹੁਣ ਹਜ਼ਾਰਾਂ ਕਰੋੜ ਰੁਪਈਆਂ ਦਾ ਦੇਸ਼ੀ ਅਤੇ ਵਿਦੇਸ਼ੀ ਨਿਵੇਸ਼ ਹੋ ਰਿਹਾ ਹੈ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪ ਦੇਸ਼ ਦੇ ਕਈ ਸੂਬਿਆਂ ਅਤੇ ਵਿਦੇਸ਼ ਦਾ ਦੌਰਾ ਕਰਕੇ ਸਨਅਤਕਾਰਾਂ ਨੂੰ Punjab ਆ ਕੇ ਨਿਵੇਸ਼ ਕਰਨ ਦਾ ਸੱਦਾ ਦਿੱਤਾ। Punjab ਵਿੱਚ ਆਪਣਾ ਨਵਾਂ ਪ੍ਰੋਜੈਕਟ ਲਾਉਣ ਵਾਲੇ ਸਨਅਤਕਾਰਾਂ ਦੇ ਲਈ ਕਈ ਸਹੂਲਤਾਂ ਦਿੱਤੇ ਜਾਣ ਦਾ ਐਲਾਨ ਹੋਇਆ ਹੈ। ਗ੍ਰੀਨ ਸਟੈਂਪ ਪੇਪਰ ਅਤੇ ਸਿੰਗਲ ਵਿੰਡੋ ਕਲੀਅਰੈਂਸ ਦੇ ਨਾਲ ਸਾਰੀਆਂ ਜ਼ਰੂਰੀ ਮਨਜ਼ੂਰੀਆਂ 15 ਦਿਨਾਂ ਵਿੱਚ ਹੀ ਮਿਲ ਰਹੀਆਂ ਨੇ। Punjab ਸਰਕਾਰ ਦੀ ਨਵੀਂ ਲੌਜਿਸਟਿਕਸ ਪਾਰਕ ਨੀਤੀ ਦੀ ਸ਼ੁਰੂਆਤ ਕੀਤੀ ਗਈ ਹੈ। ਪੇਂਡੂ ਇਲਾਕਿਆਂ 'ਚ ਲੈਂਡ ਬੈਂਕ ਬਣਾ ਕੇ ਸਨਅਤੀ ਕ੍ਰਾਂਤੀ ਦੀ ਸ਼ੁਰੂਆਤ ਹੋ ਚੁੱਕੀ ਹੈ। ਇਸ ਨਾਲ ਸੂਬੇ ਦੇ ਲੱਖਾਂ ਨੌਜਵਾਨਾਂ ਦੇ ਲਈ ਰੋਜ਼ਗਾਰ ਦੇ ਨਵੇਂ ਰਸਤੇ ਖੁੱਲ੍ਹ ਰਹੇ ਨੇ।
ਅੰਮ੍ਰਿਤਸਰ ਦੇ ਨੇੜੇ 40 ਕਿੱਲੇ ਜ਼ਮੀਨ ਲਈ ਤੁਸੀਂ ਫੈਕਟਰੀ ਲਾਉਣੀ ਹੈ, ਤੁਸੀਂ ਰਜਿਸਟਰੀ ਕਰਾਉਣੀ ਹੈ, ਤੁਹਾਡੇ ਲਈ ਅਸਟਾਮ ਗ੍ਰੀਨ ਕਲਰ ਦਾ ਹੋਊਗਾ। ਵਿਦਇਨ ਵੀਕ ਅਸੀਂ ਸਾਰਾ ਕੁਝ ਚੈੱਕ ਕਰ ਲਾਂਗੇ ਕਿ ਹਾਂ ਤੁਹਾਡੀ ਜ਼ਮੀਨ ਇੱਥੇ ਹੈ, ਖਸਰਾ ਨੰਬਰ ਇਹ ਹੈ, ਸਾਰਾ ਕੁਝ ਓਕੇ। ਜਦੋਂ ਤੁਸੀਂ ਰਜਿਸਟਰੀ ਕਰਾਓਗੇ, ਉਹਦੇ ਵਿੱਚ ਹੀ CLU ਦੀ ਫੀਸ, ਉਹਦੇ ਵਿੱਚ ਹੀ ਪੋਲੂਸ਼ਨ ਕੰਟਰੋਲ ਬੋਰਡ ਦੀ ਫੀਸ, ਉਹਦੇ ਵਿੱਚ ਹੀ ਫੋਰੈਸਟ ਦੀ, ਜੇ ਉਹ ਸਾਰੀ NOC ਦੀ ਫੀਸ ਉਸੇ ਦੇ ਵਿੱਚ ਚਾਰਜ ਕਰ ਲਾਂਗੇ। ਜਦੋਂ ਤਹਿਸੀਲਦਾਰ ਨੇ ਰਜਿਸਟਰੀ ਕਰਤੀ, then you are good to go from very next day.
Invest Punjab 'ਚ ਆਉਣ ਨਾਲ ਇੱਕ ਤਾਂ ਸਾਡੀ ਇੰਡਸਟਰੀ ਜਿਹੜੀ MSME ਨੂੰ ਪ੍ਰਫੁੱਲਤਾ ਮਿਲਦੀ ਆ ਔਰ ਸਾਡਾ Punjab ਨੂੰ ਰੈਵਨਿਊ ਆਊਗਾ।
ਸਨਅਤੀ ਤਰੱਕੀ ਦੀ ਤੇਜ਼ ਕਰਕੇ ਰਫ਼ਤਾਰ ਇੱਕ ਨਵੇਕਲੀ ਸ਼ੁਰੂਆਤ ਕਰ ਰਹੀ ਹੈ Punjab ਸਰਕਾਰ।